ਤੁਸੀਂ ਆਪਣੇ ਪਿਗਸ ਨੂੰ ਫੀਡ ਕਿਵੇਂ ਕਰਦੇ ਹੋ ਜਾਂ ਮੱਖੀ ਮੱਛਰਾਂ ਤੋਂ ਬਚਾਅ ਲਈ ਤੁਸੀਂ ਕੀ ਪ੍ਰੀਕਾਸ਼ਨਸ ਲੈਂਦੇ ਹੋ?
ਮੱਖੀ ਮੱਛਰ ਤੋਂ ਬਚਾਅ ਵਾਸਤੇ ਹੀ ਸਾਡੇ ਕੋਲੇ foging gun ਹੈ।
ਠੀਕ ਹੈ ਜੀ।
ਜਿਵੇਂ ਕਾਰਪੋਰੇਸ਼ਨ ਵਾਲੇ ਜਿਵੇਂ ਧੂੰਆਂ ਕਰਕੇ ਗਨ ਕਰਦੇ, ਸਾਡੇ foging gun ਹੈ, ਅਸੀਂ ਉਹਦੇ ਨਾਲ ਸ- ਇਹਨੂੰ ਫੋਗਿੰਗ ਕਰਦੇ ਹਾਂ।
ਹਾਂਜੀ, ਹਾਂਜੀ, ਹਾਂਜੀ। ਠੀਕ ਹੈ ਜੀ।
ਉਹਦੇ ਨਾਲ ਬਿਲਕੁਲ ਤਾਂ ਨਹੀਂ ਹੰਡਰਡ ਪਰਸੈਂਟ ਖਤਮ ਹੁੰਦਾ, ਪਰ ਰਿਲੀਫ ਮਿਲ ਜਾਂਦਾ ਕਾਫੀ ਇਹਨਾਂ ਨੂੰ।
ਠੀਕ ਹੈ ਜੀ।
ਮੱਖੀ ਮੱਛਰਾਂ ਵਾਸਤੇ ਵੀ ਸਪਰੇਅ ਹੈ ਜਿਹੜਾ ਉਹ ਚੱਲਦਾ ਰਹਿੰਦਾ ਸਾਡਾ ਰੈਗੂਲਰ।
ਓਕੇ ਠੀਕ ਹੈ।
ਠੀਕ ਹੈ ਜੀ। ਜਿਹੜੀ ਫੀਡਿੰਗ ਹੈ, ਫੀਡਿੰਗ ਐਡੇ ਵੱਡੇ ਫਾਰਮ ਦੀ ਮੈਨੂਅਲੀ ਨਹੀਂ ਹੋ ਸਕਦੀ।
ਓਕੇ।
ਸਾਡੇ ਡੰਪਸ ਬਣੇ ਹੋਏ ਆ ਫੀਡ ਦੇ, ਉਹਨਾਂ ਵਿੱਚ ਅਸੀਂ ਫੀਡ ਘੋਲ ਕੇ ਉਸ ਤੋਂ ਬਾਅਦ ਮੋਟਰ ਨਾਲ ਜਿਹੜੀ ਆ ਉਹ ਫੀਡ ਪਾਈਪ ਦੇ ਥਰੂ ਪਾਉਂਦੇ ਹਾਂ ਸਾਰਿਆਂ ਨੂੰ।
ਠੀਕ ਹੈ ਜੀ, ਹਾਂਜੀ। ਠੀਕ ਹੈ ਜੀ, ਮਤਲਬ ਫਿਰ ਤੁਸੀਂ ਹਰ ਇੱਕ ਯੂਨਿਟ ਪਾਈਪ ਦੇ ਥਰੂ ਫਿਰ ਉਸ ਹਿਸਾਬ ਨਾਲ ਪਾ ਦਿੰਦੇ ਹੋ?
ਹਾਂ ਮੈਮ, ਅਸੀਂ ਜਿਵੇਂ ਆ ਦੀਵਾਰ ਬਣੀ ਆ, ਦੀਵਾਰ ਦੇ ਬਾਹਰ ਖਾਨਾ ਬਣਿਆ ਹੋਇਆ ਹੈ, ਉਸ ਦੇ ਵਿੱਚੋਂ ਅਸੀਂ ਫੀਡ ਪਾਉਂਦੇ ਹਾਂ, ਉਹ ਅੰਦਰ ਚਲੀ ਜਾਂਦੀ ਹੈ।
ਹਾਂਜੀ। ਠੀਕ ਹੈ ਜੀ।
ਉਹਦੇ ਨਾਲ ਬੈਨੀਫਿਟ ਦੋ ਹੁੰਦੇ ਆ ਕਿ ਇੱਕ ਤਾਂ ਜਾਨਵਰ ਗਿੱਲਾ ਨਹੀਂ ਹੁੰਦਾ।
ਓਕੇ।
ਠੀਕ ਹੈ, ਨਾਲੇ ਫੀਡ ਵੇਸਟ ਨਹੀਂ ਹੁੰਦੀ ਹੈਗੀ ਤੇ ਬੰਦੇ ਨੂੰ ਪਾਉਣ ਲੱਗਿਆਂ ਵੀ ਆਸਾਨੀ ਹੁੰਦੀ ਹੈ।
ਠੀਕ ਹੈ।
ਇੱਕ ਬੰਦਾ ਉੱਥੇ ਸਵਿਚ ਕੋਲ ਖੜ ਜਾਂਦਾ, ਇੱਕ ਬੰਦਾ ਪਾਈਪ ਲੈ ਕੇ ਤੇ ਫੀਡ ਪਾ ਦਿੰਦਾ। ਦੋ ਬੰਦੇ ਬੜੇ ਆਰਾਮ ਨਾਲ ਸਾਰੇ ਫਾਰਮ 'ਚ ਫੀਡ ਪਾ ਦਿੰਦੇ ਆ।
ਠੀਕ। ਠੀਕ।